ਬਾਈ ਤੁਹਾਨੂੰ ਬੰਤ ਪ੍ਰਧਾਨ ਨਾਲ ਮਿਲਾਉਂਦੇ ਆ। ਅੱਜ ਦੀ ਆਹ ਵੀਡੀਓ ਦੇ ਵਿੱਚ ਬਾਈ ਦੇ ਘਰੇ ਪਹੁੰਚੇ ਸੀ ਆਪਾਂ ਬੱਕਰੀ ਦੀ ਵੀਡੀਓ ਬਣਾਉਣ। ਬਾਈ ਲਵੇ ਬੱਕਰੀ ਰੱਖੀ ਹੋਈ ਆ ਇੱਕ, ਤੇ ਉਹ ਵੀਡੀਓ ਅਲੱਗ ਆ, ਉਹ ਤੁਸੀਂ ਅਲੱਗ ਦੇਖ ਲਿਓ। ਤੇ ਹੁਣ ਤੁਹਾਨੂੰ ਬਾਈ ਦੇ ਜਿਹੜੇ ਉਹ 'ਚ ਆਪਣੇ ਪੇਂਟਿੰਗ 'ਚ ਜਿੱਤੇ ਹੋਏ ਨੇ ਬਾਈ ਨਾਮ, ਉਹ ਦਿਖਾਉਂਦੇ ਆ।
ਹਾਂ ਬਈ।
ਬਾਈ ਦੇ ਕੰਮ ਬਾਈ ਹੋਰ ਵੀ ਨੇ, ਕੱਲਾ ਇਹ ਨਾ ਸਮਝ ਜੋ ਵੀ ਕੱਲੀ ਵੀਡੀਓ ਬਣਾਉਂਦਾ ਬਾਈ, ਤਾਂ ਕਲਾਕਾਰ ਬਾਹਲਾ ਤਕੜਾ। ਪਹਿਲਾਂ ਤਾਂ ਉਹ ਫੋਟੋ ਤੋਂ ਦੱਸ ਬਾਈ।
ਉਹ ਵੀ ਬਣਾਈ ਹੋਈ ਆ ਬਾਈ।
ਉਹ ਬਣਾਈ ਹੋਈ ਆ?
ਹਾਂਜੀ ਬਾਈ।
ਕਰੀ ਜੂਮ ਬਾਈ ਤਰਸੇਮ। ਤੇ ਇਹ ਬਾਈ ਅੱਛਾ, ਇਹ ਆਪ ਬਣਾਈ ਐ ਤੈਂ?
ਹਾਂਜੀ ਬਾਈ।
ਤੇ ਆਹ ਬਾਈ ਦਾ ਇੱਧਰ ਰੂਮ ਆ, ਤੇ ਆਹ ਸਾਰੇ ਨਾਮ ਪੇਂਟਿੰਗ 'ਚ ਜਿੱਤੇ ਹੋਏ ਨੇ ਬਾਈ ਜਿੰਨੇ ਪਏ ਨੇ ਇੱਥੇ?
ਸਾਰੇ ਬਾਈ।
ਕੁਛ ਆਹ ਕਬੂਤਰਬਾਜੀ ਮੁਕਾਬਲਾ ਤਾਂ ਊਂ ਦਿੱਤੇ ਹੋਏ ਨੇ ਨਾ?
ਆ ਤਾਂ ਊਂ ਨੇ ਦੋਏ ਆ, ਬਾਕੀ ਸਾਰੇ ਆ ਹੈਗੀ ਆ ਬੰਬਈ ਤੋਂ ਬਾਈ।
ਹੂੰ। ਅੱਛਾ।
ਆ ਹੈਗੀ ਆ ਆਗਰਾ ਤੋਂ।
ਤੇ ਜਿਹੜੇ ਪੇਂਟਿੰਗ ਬਾਰੇ ਦੱਸ ਤੂੰ, ਕਿੱਥੋਂ ਕਿੱਥੋਂ ਨਾਮ ਜਿੱਤੇ ਨੇ ਬਾਈ?
ਚੰਡੀਗੜ੍ਹ। ਪੇਂਟਿੰਗ ਤੋਂ ਬਾਈ ਯਾਰ ਇਹੋ ਜਿਹਾ ਕੋਈ ਜ਼ਿਲ੍ਹਾ ਨਹੀਂ ਜਿੱਥੇ ਆਪਾਂ ਨਾ ਜਿੱਤੇ ਹੋਈਏ।
ਅੱਛਾ। ਇਹ 100
177 ਜਿੱਤੇ ਆਂਗੇ। 77 ਕੰਪੀਟੀਸ਼ਨ।
ਠੀਕ ਆ। ਤੇ ਉਹ ਫਿਰ ਸਕੂਲ ਟਾਈਮ ਜਿੱਤੇ ਆ ਬਾਈ?
ਹਾਂਜੀ ਬਾਈ, ਨਹੀਂ ਸਕੂਲ ਟਾਈਮ ਤੋਂ ਬਾਅਦ ਵੀ ਬਾਈ।
ਸਕੂਲ ਟਾਈਮ ਤੋਂ ਬਾਅਦ। ਪੜ੍ਹਾਈ ਕਿੰਨੀ ਕੀਤੀ ਆ ਬਾਈ ਆਪਾਂ?
ਪਲੱਸ 2 ਬਾਈ।
ਪਲੱਸ 2 ਕੀਤੀ ਆ, ਤੇ ਪਲੱਸ 2 ਤੋਂ ਬਾਅਦ ਵੀ ਜਿੱਤੇ ਨੇ ਨਾਮ ਹੈ?
ਹਾਂ ਬਾਈ, ਪਹਿਲਾਂ ਸੈਲਰ 'ਚ ਵੀ ਸੀ ਬਾਈ।
ਹੂੰ।
ਸੈਲਰ ਦੇ ਵਿੱਚ ਥੋੜ੍ਹਾ ਟਾਈਮ ਲੱਗਦਾ ਹੁੰਦਾ ਜਦੋਂ ਪੇਂਟਿੰਗਾਂ ਬਣਾਉਂਦੇ ਹੁੰਦੇ ਸੀਗੇ, ਨਕਸ਼ੇ ਨੁਕਸ਼ੇ ਬਣਾਉਂਦੇ ਸੀਗੇ।
ਅੱਛਾ। ਨਾ ਸੈਲਰ ਦੇ ਵਿੱਚ ਕਿਵੇਂ ਟਾਈਮ ਮਿਲਦਾ ਸੀ ਬਾਈ ਫਿਰ ਉਹ ਪੇਂਟਿੰਗਾਂ ਬਣਾਉਣ?
ਉੱਥੇ ਬਾਈ ਰਾਤ ਨੂੰ ਦੋ ਐਵੇਂ ਦੀ ਵੀ ਬਾਰੀ ਵੱਟੇ ਸੌਂ ਜਾਂਦੇ ਸੀ 2 ਘੰਟੇ।
ਅੱਛਾ।
ਜਿਹੜੇ 2 ਘੰਟੇ ਮਿਲਦੇ ਹੁੰਦੇ ਸੀ ਉਹ ਵਿੱਚ ਹੀ ਪੇਂਟਿੰਗ ਪੂੰਟਿੰਗ ਬਣਾ ਲੈਂਦੇ ਸੀ।
ਸੈਲਰ ਦੇ ਵਿੱਚ ਕੀ ਕੰਮ ਕਰਦੇ ਸੀ ਬਾਈ?
ਉੱਥੇ ਬਾਈ ਹੌਦੀ ਭਰਦੇ ਹੁੰਦੇ ਸੀਗੇ ਜੀਰੀ ਦੀ ਰਾਤ ਨੂੰ।
ਜੀਰੀ ਦੀ?
ਹਾਂਜੀ ਬਾਈ।
ਠੀਕ ਹੈ। ਤੇ ਉਹ ਜਿਹੜੇ 2 ਘੰਟੇ ਮੰਨ ਕੇ ਚਲੋ ਵੀ ਤੁਹਾਨੂੰ ਸੌਣ ਨੂੰ ਮਿਲਦੀ ਸੀ, ਤੁਸੀਂ ਸੌਂਦੇ ਨਹੀਂ ਸੀ ਤੁਸੀਂ?
ਉਹਦਾ ਪੇਂਟਿੰਗ ਬਣਾ ਲੈਂਦੇ, 200-250 ਬਣ ਜਾਂਦਾ ਸੀ ਇੱਕ ਪੇਂਟਿੰਗ ਦਾ।
ਪੇਂਟਿੰਗ ਕਾਹਦੀ ਬਣਾਉਂਦੇ ਹੁੰਦੇ ਬਾਈ ਫਿਰ ਉਦੋਂ?
ਉਦੋਂ ਬਾਈ ਸਕੂਲ ਵਾਲਿਆਂ ਦੀਆਂ ਪ੍ਰੈਕਟੀਕਲਾਂ।
ਅੱਛਾ।
ਹਾਂਜੀ ਬਾਈ।
ਸਕੂਲ ਵਾਲੇ ਦੀਆਂ ਪ੍ਰੈਕਟੀਕਲਾਂ ਬਣਾਉਂਦੇ ਸੀਗੇ, ਤੇ ਉਹ ਫਿਰ ਸੇਲ ਕਰਦੇ ਹੁੰਦੇ ਤੁਸੀਂ?
ਹਾਂ, ਸੇਲ ਬਾਈ।
ਅੱਛਾ, ਸੇਲ ਕਰਦੇ ਹੁੰਦੇ ਉਹ।
200 ਰੁਪਈਆ ਇੱਕ ਪ੍ਰੈਕਟੀਕਲ ਦਾ ਹੁੰਦਾ। ਮੈਂ ਦਿਖਾ ਵੀ ਦਿੰਦਾ ਤੁਹਾਨੂੰ, ਪਈਆਂ ਨੇ ਉੱਧਰ ਬਣਾਈਆਂ ਮੇਰੀਆਂ।
ਅੱਛਾ, ਪਈਆਂ ਨੇ ਉਹ ਵਿੱਚ ਸ਼ਾਰਟ ਲਾ ਦਾਂਗੇ। ਅੱਛਾ, ਉਹਦਾ 200 ਰੁਪਏ ਤੁਹਾਨੂੰ ਮਿਲਦਾ ਹੁੰਦਾ।
ਹਾਂਜੀ ਬਾਈ।
ਫਿਰ ਤੁਸੀਂ ਕੰਪੀਟੀਸ਼ਨ ਮੰਨ ਕੇ ਚੱਲੋ ਵੀ ਬਾਹਰ ਲੜਨ ਗਏ ਹੈਂ। ਕਿੱਥੇ ਗਏ ਪਹਿਲਾ ਕੰਪੀਟੀਸ਼ਨ ਕਿੱਥੇ ਲੜਿਆ ਬਾਈ?
ਹਾਂ ਬਾਈ। ਪਹਿਲਾਂ ਬਾਈ ਮੈਂ ਲੜਿਆ ਸੀਗਾ ਅੰਬਾਲੇ।
ਅੰਬਾਲੇ?
ਹਾਂਜੀ ਬਾਈ।
ਅੱਛਾ।
ਅੰਬਾਲੇ ਤੋਂ ਬਾਅਦ ਫਿਰ ਕਸ਼ਮੀਰ।
ਹੂੰ।
ਬਹੁਤ ਉਦੋਂ ਬਾਅਦ ਤਾਂ ਫਿਰ ਵਧੀਆ ਕੰਮ ਚੱਲਿਆ, ਹੁਣ ਤਾਂ ਕਿਤੇ ਬੰਬਈ ਵੀ, ਆਗਰਾ ਵੀ ਜਿੱਤ ਕੇ ਆਇਆ।
ਅੱਛਾ। ਤੇ
ਬੰਬਈ ਹੋ ਗਿਆ, ਇੱਧਰ ਆਪਣਾ ਲਖਨਊ, ਸਾਰੇ ਹੀ ਜਿੱਤੇ ਆਂਗੇ।
ਭਾਰਤ ਤੋਂ ਬਾਹਰ ਕੋਈ ਜਿੱਤਿਆ ਬਾਈ?
ਚਾਈਨਾ ਬਾਈ।
ਚਾਈਨਾ।
ਹਾਂ।
ਉੱਥੇ ਕੀ ਮੰਨ ਕੇ ਚੱਲ ਪੂਰੀ ਦੁਨੀਆ ਤੇ ਆਉਂਦੇ ਹੁੰਦੇ ਆ ਪੇਂਟਿੰਗ?
ਉੱਥੇ ਬਾਈ ਪੂਰੇ, ਉੱਥੇ USA ਨਾਲ ਵੀ ਸੀਗਾ ਮੇਰਾ ਮੈਚ, ਅਮਰੀਕਾ ਨਾਲ, ਉੱਥੋਂ ਵੀ ਜਿੱਤਿਆ, ਉੱਥੋਂ ਵੀ ਫਸਟ ਆਇਆ ਸੀ ਮੈਂ।
ਹੂੰ। ਹੂੰ। ਅੱਛਾ।
ਹਾਂਜੀ ਬਾਈ।
ਠੀਕ ਆ, ਉੱਥੋਂ ਵੀ ਫਸਟ ਹੈ ਬਾਈ। ਹੁਣ ਵੀ ਖਾਸ ਪੇਂਟਿੰਗ ਤੁਸੀਂ ਕਾਹਦੀ ਬਣਾਉਂਦੇ ਹੋ?
ਕੋਈ ਵੀ ਬਾਈ, ਕੋਈ ਵੀ ਕਲਰਿੰਗ ਵਾਲੀ ਪੇਂਟਿੰਗ ਬਣਾਉਣੀ ਹੈ, ਜਿਹੜੀ ਮਰਜ਼ੀ ਬਣਾਉਣੀ ਹੈ, ਹਰੇਕ ਬਣਾ ਦਿੰਦੇ
ਕੋਈ ਮਰਜ਼ੀ ਹੋਵੇ। ਠੀਕ ਆ। ਹੂੰ। ਹਰੇਕ ਬਣਾ ਦਿੰਦੇ ਆ। ਤੇ ਆਹ ਕਬੱਡੀ ਕੱਪਾਂ ਦੇ ਸਨਮਾਨ ਹੋਏ ਹੋਏ ਨੇ ਹੈ ਬਈ?
ਹਾਂ। ਹਾਂਜੀ ਬਾਈ।
ਠੀਕ ਆ। ਤੇ ਬਾਕੀ ਜਿਹੜੇ ਉਹ ਜਿੰਨੇ ਇੰਨੇ ਕੰਪੀਟੀਸ਼ਨ ਦਿੱਤੇ ਆ, ਬਾਕੀ ਟਰਾਫੀਆਂ ਟਰੂਫੀਆਂ ਬਈ ਫਿਰ?
ਬਾਈ ਉਹ ਉੱਥੇ ਪਈਆਂ ਨੇ ਹਲੇ ਬਾਕੀ ਫਲੈਟ 'ਚ।
ਅੱਛਾ, ਫਲੈਟ 'ਚ ਪਈਆਂ ਨੇ।
ਹਾਂਜੀ ਬਾਈ।
ਉੱਥੋਂ ਫਿਰ ਵੀ ਘਰੇ ਲੈ ਕੇ ਨਹੀਂ ਆਉਂਦੇ ਹਜੇ?
ਲਿਆਉਣੀਆਂ ਪੈਣਗੀਆਂ, ਉਹ ਵੱਡੀਆਂ ਨੇ, ਉਹ ਤਾਂ ਇਹਦੇ ਨਾਲੋਂ ਵੀ ਵੱਡੀਆਂ ਨੇ ਬਾਈ।
ਠੀਕ ਹੈ। ਤੇ ਜਿਹੜਾ ਬਈ ਉਹ ਸਾਹਮਣੇ ਨੋਟ
ਉਹ ਬਾਈ ਮੈਨੂੰ ਗਿਫਟ ਦਿੱਤਾ ਸੀ ਕਿਸੇ ਨੇ।
ਅੱਛਾ।
ਹਾਂਜੀ ਬਾਈ, ਉਹ ਬੰਦੇ ਦੀ ਪਹਿਲੀ ਸੈਲਰੀ ਤੀ।
ਠੀਕ ਆ।
ਜਦੋਂ ਦਾ ਸ਼ੁਰੂ ਤੋਂ ਕਮਾਉਣ ਲੱਗਿਆ ਸੀ ਉਦੋਂ ਦਾ ਉਹਦਾ ਸਾਂਭੇ ਹੋਏ ਤੀ ਉਹ ਰੁਪਈਏ, ਇੱਕ ਇੱਕ ਰੁਪਈਆ ਸੈਲਰੀ ਦਾ।
ਓਹੋ। ਅੱਛਾ, ਵੀ 1 ਰੁਪਈਆ ਫਿਰ 10 10 2 ਰੁਪਈਆ ਹੈ ਬਈ ਐਂ।
ਹਾਂ ਹਾਂ ਬਾਈ, ਉਹ ਕਹਿੰਦਾ ਜ਼ਿੰਦਗੀ ਤੋਂ ਹੁਣ 500 'ਤੇ ਕਹਿੰਦਾ ਆ ਗਿਆ ਤੀ ਮੈਂ।
ਅੱਛਾ।
ਉਹਨੇ ਸਾਰੇ ਮੈਨੂੰ ਪਹਿਲੀ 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 ਸੈਲਰੀ ਵਾਲੇ ਸਾਰੇ ਪੈਸੇ ਦਿੱਤੇ ਹੋਏ ਆ ਬੰਦੇ ਨੇ।
ਪਹਿਲੀ ਪਹਿਲੀ ਸੈਲਰੀ ਆ ਰਹੇ।
ਹਾਂ ਬਾਈ।
ਠੀਕ ਹੈ, ਇਹ ਵੀ ਕੋਈ ਤੇਰਾ ਤਾਕੜਾ ਫੈਨ ਹੀ ਹੈ ਨਾ ਬੰਦਾ ਫਿਰ, ਜਿਹਨੇ ਪਹਿਲੀ ਕਮਾਈ ਆ ਤੈਨੂੰ ਦੇਈ ਜਾਂਦਾ ਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਬਾਈ ਊਂ ਹੋਰ ਇੱਕ ਤਾਂ ਪੇਂਟਿੰਗ ਹੋ ਗਿਆ, ਇੱਕ ਆਪਣੇ ਵੀਡੀਓ ਵਾਲਾ ਹੋ ਗਿਆ ਨਾ ਕੰਮ।
ਹਾਂਜੀ ਬਾਈ, ਇੱਕ ਡੈਰੀ ਦਾ।
ਇੱਕ ਡਾਇਰੀ, ਡਾਇਰੀ ਕਾਹਦੀ ਆ?
ਦੁੱਧ ਦੀ ਡੈਰੀ ਬਾਈ, ਵੇਰਕਾ ਦੀ।
ਅੱਛਾ, ਉਹ ਕਦੋਂ ਕੀਤਾ ਸੀ ਕੰਮ?
ਹਾਂਜੀ, ਉਹ ਬਈ ਹੋ ਗਏ ਮਤਲਬ 5-6 ਸਾਲ ਹੋ ਗਏ।
6 ਸਾਲ ਹੋ ਗਏ ਹੈਂ।
ਹਾਂਜੀ ਬਾਈ।
ਠੀਕ ਆ, ਵੀ ਤਿੰਨ ਚਾਰ ਕੰਮ ਕਰਦਾ ਵੀ ਇਕੱਲੀ ਵੀਡੀਓ ਤੇ ਨਹੀਂ ਹੈ ਨਾ।
3-4। ਹਾਂ,
ਆ ਵੀਡੀਓ ਵਾਲਾ ਕਦੋਂ ਆਇਆ ਸੀ ਬਈ ਕੰਮ ਆਪਣੇ ਇਹ ਦਿਮਾਗ 'ਚ?
ਇਹ ਵੀ ਬਾਈ ਉਹ ਜਿਹੜਾ ਡੈਰੀ 'ਚ ਆ ਮੁੰਡਾ ਮੇਰੇ ਨਾਲ ਮਾਲੀ, ਇਹ ਵੀ ਉਸੇ ਨੇ ਕਰਿਆ ਤੀ ਮੈਨੂੰ, ਕਹਿੰਦਾ ਯਾਰ ਤੂੰ ਕਹਿੰਦਾ ਹਰੇਕ ਦੀ ਨਕਲ ਲਾ ਲੈਂਦਾ, ਮੈਨੂੰ ਕਹਿੰਦਾ ਵੀ ਇਹ ਵੀ ਕੰਮ ਕਰ।
ਹਾਂ। ਹੂੰ।
ਮੈਂ ਕਿਹਾ ਚੱਲ।
ਅੱਛਾ, ਫਿਰ ਆ ਜਿਹੜਾ ਜਿਹੜਾ ਬੰਤ ਪ੍ਰਧਾਨ ਵਾਲੀ ਇਹ ਕਿਹੜੇ ਬੰਦੇ ਦੀ ਨਕਲ ਆ?
ਇਹ ਸਾਡੇ ਪਿੰਡ ਤੋਂ ਹੀ ਆ ਬੰਦਾ ਕਰੈਕਟਰ ਬਈ, ਮੇਰਾ ਚਾਚਾ ਹੀ ਹੈਗਾ।
ਅੱਛਾ, ਹੈਗਾ ਗਾ। ਅੱਛਾ।
ਹਾਂ, ਉਹਦਾ ਕਰੈਕਟਰ ਹੈ,
ਠੀਕ ਆ, ਉਹ ਐਵੇਂ ਗੱਲਾਂ ਕਰਦਾ ਹੈ।
ਉਹਦਾ ਬੰਦਾ ਬੈਲੀ ਆ ਸਾਡਾ।
ਠੀਕ ਆ, ਫਿਰ ਉਹਦੀ ਮੰਨ ਕੇ ਚੱਲ ਐਕਟਿੰਗ ਕਰਦਾ।
ਹਾਂਜੀ ਬਾਈ।
ਠੀਕ ਹੈ। ਲਓ ਬਾਈ, ਆਹ ਨਿੱਕੀ ਜਿਹੀ ਵੀਡੀਓ ਸੀ ਇੱਕ ਵੀ ਬਾਈ ਦੇ ਵਾਸੂ ਜੀਵਨ ਬਾਰੇ, ਤੇ ਗੱਲਬਾਤ ਕਰਕੇ ਵਧੀਆ ਲੱਗੀ, ਤੇ ਉਹ ਬੱਕਰੀ ਦੀ ਵੀਡੀਓ ਜ਼ਰੂਰ ਦੇਖੋ ਸਾਰੇ ਜਾਣੇ ਜਾ ਕੇ। ਠੀਕ ਆ ਬਾਈ ਬੰਤ, ਧੰਨਵਾਦ।
ਹਾਂਜੀ, ਓਕੇ ਬਾਈ ਜੀ, ਓਕੇ।